ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਨੂੰ ਆਪ ਸਭ ਦਾ ਸਵਾਗਤ ਹੈ ਜੀ। ਮੈਂ ਗੁਰਵਿੰਦਰ ਕੌਰ ਅੱਜ ਵੀਡੀਓ ਲੈ ਕੇ ਆਈ ਜੀ। ਆਪਾਂ ਨੇ ਖੁਦ ਦੇ ਸੂਟ ਜਿਹੜੇ ਆਪਾਂ ਨੇ ਆਪਦੀ ਖਾਤਰ ਰੈਡੀ ਕੀਤੇ ਸੀ ਮੈਰਿਜ ਵਾਸਤੇ, ਉਹ ਆਪਾਂ ਕੁਝ ਕੁ ਸੂਟ ਇਸ ਵੀਡੀਓ ਦੇ ਵਿੱਚ ਅਪਲੋਡ ਕੀਤੇ ਆ, ਤੁਹਾਡੇ ਨਾਲ ਸ਼ੇਅਰ ਕੀਤੇ ਆ ਜੀ। ਤੇ ਆਪਣੇ ਕੋਲੇ ਇਸੇ ਸੂਟਾਂ ਦੀਆਂ, ਜਿਵੇਂ ਆਪਾਂ ਉਹਨਾਂ ਦਾ ਸੂਟ ਮੈਰਿਜ ਵਗੈਰਾ ਦੇ ਸੂਟ ਆਪਾਂ ਦੇ ਤਿਆਰ ਕੀਤੇ ਸੀ ਜੀ, ਉਹ ਵੀ ਇੰਨੇ ਸੂਟ ਸੀ ਤੇ ਆਪਾਂ ਇੱਕ ਵੀਡੀਓ ਜੀ ਕੁਛ ਕੁ ਸੂਟ ਆਪਾਂ ਇਸ ਵੀਡੀਓ ਦੇ ਵਿੱਚ ਕਰਤੇ, ਹਜੇ ਕੁਛ ਪਏ ਆ ਸੂਟ। ਆਪਾਂ ਨੇ ਤੀਹ ਪੈਂਤੀ ਸੂਟ ਵਾਂਗੂ ਹੋ ਗਏ ਸੀ ਜੀ ਆਪਣੇ, ਵੀਹ ਪੱਚੀ ਸੂਟ ਤਾਂ ਆਪਣੇ ਆਪ ਦੇ ਹੋ ਗਏ ਸੀ ਤੇ ਕੁਛ ਸੂਟ ਉਹਨਾਂ ਦੇ ਹੋ ਗਏ ਸੀ ਮੈਰਿਜ ਵਾਲਿਆਂ ਦੇ, ਕੁਛ ਕੁ ਰਿਸ਼ਤੇਦਾਰਾਂ ਦੇ ਬਣਵਾਏ ਸੀ। ਪੈਂਤੀ ਕੁ ਸੂਟ ਹੋ ਗਏ ਸੀ। ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਹੌਲੀ ਹੌਲੀ ਕਿਵੇਂ ਦੇ ਸੂਟ ਬਣਵਾਏ ਸੀ ਆਪਾਂ ਮੈਰਿਜ ਵਾਸਤੇ। ਜਿਵੇਂ ਇੰਨੀ ਗਰਮੀ ਪੈ ਰਹੀ ਸੀ, ਕੁਛ ਵੀ ਪਤਾ ਵੀ ਨਹੀਂ ਲੱਗਦਾ ਸੀ ਕਿਹੜੇ ਸੂਟ ਆਪਾਂ ਘਰ ਵਾਸਤੇ ਬਣਾਈਏ ਹੈ ਨਾ ਮੈਰਿਜ ਵਾਸਤੇ। ਅਤੇ ਆਪਦੇ ਸੂਟ ਦੀ ਤਾਂ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ, ਜਦੋਂ ਆਪਾਂ ਆਪਦੇ ਸੂਟ ਬਣਾਉਂਦੇ ਹਾਂ, ਰੈਡੀ ਕਰਦੇ ਹਾਂ, ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਜਲਦੀ ਜਲਦੀ ਸੂਟ ਬਣਾ ਲਈਏ ਅਤੇ ਜਲਦੀ ਜਲਦੀ ਆਪਾਂ ਪਾ ਲਈਏ, ਅਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਜੀ ਆਪਦੇ ਸੂਟ ਬਣਾਏ ਦੀ। ਜਿਹੜਾ ਸੂਟ ਆਪਾਂ ਨੇ ਇੱਕ ਪਿੰਕ ਸੂਟ ਲੰਘ ਵੀਡੀਓ ਦੇ ਵਿੱਚ, ਇੱਕ ਆ ਪੈਰਟ ਕਲਰ ਦਾ ਸੂਟ ਸੀ, ਇਹ ਬਹੁਤ ਸੋਹਣਾ ਬਣਿਆ। ਇਹ ਆਪਾਂ ਸੂਟ ਬਣਾਏ ਹੋਏ ਸੀ, ਉਹ ਵੀ ਡਿਜ਼ਾਈਨ ਆਪਾਂ ਖੁਦ ਹੀ ਕਰ ਲਿਆ ਸੀ। ਨਾਲ ਦੇ ਸੂਟ ਆਪਾਂ ਬਣਾਏ ਸੀ, ਪੰਜ ਸੱਤ ਸੂਟ ਬਣਾਏ ਸੀ, ਆਪਾਂ ਇੱਕ ਖੁਦ ਹੀ ਕਰ ਲਿਆ ਸੀ। ਕਾਟਨ ਦਾ ਸੂਟ ਹੈ ਜੀ, ਕੈਮਰਿਕ ਕਾਟਨ ਦਾ ਸੂਟ ਹੈ। ਕੈਮਰਿਕ ਕਾਟਨ ਦਾ ਸੂਟ ਜੀ ਫੈਬਰਿਕ ਇੰਨਾ ਪਤਲਾ ਹੁੰਦਾ, ਉਹ 'ਤੇ ਲਾਈਨਿੰਗ ਲਾਉਣੀ ਪੈਂਦੀ ਹੈ। ਇਹ 'ਤੇ ਆਪਾਂ ਲਾਈਨਿੰਗ ਲਾਈ ਹੈ, ਨਾਲ ਆਪਾਂ ਪਲਾਜੋ ਬਣਾਇਆ ਹੋਇਆ ਤੇ ਕੋਟਾ ਡੋਰੀ ਦੀ ਆਪਾਂ ਚੁੰਨੀ ਤਿਆਰ ਕੀਤੀ ਹੋਈ ਆ। ਜਿਹੜਾ ਆਪਾਂ ਪਿੰਕ ਕਲਰ ਦਾ ਬੇਬੀ ਪਿੰਕ ਟੱਪਿਆ ਹੋਇਆ ਜੀ ਵੀਡੀਓ ਦੇ ਵਿੱਚ ਲੰਘ ਗਿਆ, ਉਹ ਆਪਾਂ ਕਰਿਆ ਸੀ ਟੈਬੀ 'ਚ, ਉਹ ਆਪਣੇ ਟੈਬੀ 'ਚ ਤਿਆਰ ਕੀਤਾ, ਉਹ 'ਤੇ ਵੀ ਲਾਈਨਿੰਗ ਲੱਗੀ ਹੋਈ ਆ। ਅਤੇ ਆਪਾਂ ਨੇ ਕੋਟਨ ਕਾਟਨ ਦੇ ਸੂਟਾਂ 'ਤੇ ਵੀ ਲਾਈਨਿੰਗ ਲਾਈ ਸੀ। ਕਾਟਨ ਦੇ ਸੂਟ ਜਿਵੇਂ ਕੈਮਰਿਕ ਕਾਟਨ ਹੋ ਗਈ, ਇਹਨਾਂ 'ਤੇ ਵੀ ਲਾਈਨਿੰਗ ਲਾਉਣੀ ਪੈਂਦੀ ਆ। ਅਤੇ ਬਾਕੀ ਜਿਵੇਂ ਹੋ ਗਏ ਆਹ ਐਸ ਕੇ ਕਾਟਨ ਦੇ ਹੋ ਗਏ, ਬਰਬਰੀ ਕਾਟਨ ਹੋ ਗਈ, ਕੋਈ ਵੀ ਕਾਟਨ ਹੋ ਗਈ, ਇਹਨਾਂ 'ਤੇ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ ਜੀ, ਇਹ ਇੱਦਾਂ ਹੀ ਬਣ ਜਾਂਦੇ ਆ। ਨਾਲ ਆਪਾਂ ਕੱਟ ਵਰਕ ਦੇ ਨਾਲ ਫਲਾਵਰ ਪਾ ਕੇ ਸੋਹਣਾ, ਬਹੁਤ ਸੋਹਣਾ ਸੂਟ ਬਣਾਇਆ ਹੋਇਆ ਅਤੇ ਕਾਟਨ ਦਾ ਸੋਹਣਾ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਜਿਵੇਂ ਕਿ ਆਹ ਸੂਟ ਜੀ ਆਪਾਂ ਕੀਤਾ ਸੀ, ਬਲੈਕ 'ਤੇ ਆਇਆ ਹੋਇਆ ਸੀ। ਬਲੈਕ 'ਤੇ ਸੂਟ ਆਪਾਂ ਨੇ ਕੀਤਾ ਮਸਟਰਡ ਕਲਰ ਦੇ ਸੂਟ ਕੀਤਾ ਹੋਇਆ। ਨਾਲ ਆਪਾਂ ਦੁਪੱਟਾ ਥੋੜ੍ਹਾ ਜਿਹਾ, ਦੁਪੱਟੇ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਹੋ ਗਿਆ ਸੀ ਅਤੇ ਇਹ ਆਪਾਂ ਪੈਚ ਵਰਕ ਲਗਾਇਆ ਹੋਇਆ, ਲੈਸਾਂ ਲਗਾ ਕੇ ਆਪਾਂ ਪੈਚ ਲਗਾਇਆ ਹੋਇਆ, ਬਹੁਤ ਸੋਹਣਾ ਬਣ ਕੇ ਸਰਦਾਰੀ ਸੂਟ ਬਣਿਆ ਹੋਇਆ। ਆਹ ਆਪਾਂ ਨੇ ਬਣਾਇਆ ਸੀ ਔਰਗੰਜਾ ਸੂਟ ਜੀ। ਔਰਗੰਜਾ ਦੇ ਸੂਟ 'ਤੇ ਆਪਾਂ ਬਾਜੂ 'ਤੇ ਕੱਟ ਪਾਇਆ ਹੋਇਆ ਅਤੇ ਨਿੱਕ ਬਣਾਇਆ ਹੋਇਆ, ਦੋਵੇਂ ਕੋਰਨਰਾਂ ਦੇ ਉੱਤੇ ਫਲਾਵਰ ਕੀਤੇ ਹੋਏ ਜੀ। ਦੇਖੋ, ਆਪਾਂ ਇਹਦੇ ਨਾਲ ਪਲਾਜੋ ਬਣਾਇਆ ਹੋਇਆ। ਇਹ ਦੋ ਸੂਟ ਆਪਾਂ ਇੱਕੋ ਜਿਹੇ ਰੈਡੀ ਕੀਤੇ ਹੋਏ ਆ, ਬਹੁਤ ਸੋਹਣੇ ਬਣੇ ਹੋਏ ਆ ਰੈਡੀ ਕੀਤੇ। ਇੱਕ ਆਪਾਂ ਕੀਤਾ ਸੀ, ਉਹ ਵਾਲਾ ਕੀਤਾ ਸੀ ਆਪਾਂ ਬੇਬੀ ਪਿੰਕ ਸੂਟ, ਅਤੇ ਇਹ ਫਿਨਿਸ਼ਿੰਗ ਪੱਟੀ ਦੇ ਨਾਲ ਇਹਨੂੰ ਲੁੱਕ ਦਿੱਤੀ ਹੋਈ ਆ ਅਤੇ ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਇਹਦੇ 'ਤੇ ਬਾਜੂ ਤੇ ਸਲੀਵ 'ਤੇ ਕੱਟ ਹੈ, ਦੇਖੋ ਬਹੁਤ ਸੋਹਣਾ ਬਣਿਆ ਤਿਆਰ ਹੋਇਆ। ਅਤੇ ਆਪਾਂ ਨੇ ਇਹਦੇ 'ਚ ਸਲੀਵਸ ਤੇ ਵੀ ਪੱਟੀ ਲਗਾਈ ਹੋਈ ਆ ਤੇ ਦੁਪੱਟੇ ਤੇ ਵੀ। ਆਹ ਆਪਾਂ ਨੇ ਕੀਤਾ ਕ੍ਰਸ਼ ਦੇ ਵਿੱਚ ਜੀ। ਇਹ ਕ੍ਰਸ਼ ਦੇ ਵਿੱਚ ਆਪਾਂ ਕਲੀਆਂ ਪਾ ਕੇ ਨੇ ਜਾਲ ਪਾਇਆ ਹੋਇਆ, ਸਲੀਵਸ ਤੇ ਜਾਲ ਬਣਾ ਕੇ ਤੇ ਇਹਦੇ ਤੇ ਆਪਾਂ ਲੈਸ ਲਗਾਈ ਹੋਈ ਆ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਹਦੇ ਨਾਲ ਆਪਾਂ ਬੋਟਮ ਲਾਈ ਹੋਈ ਸੀ ਕਲੀਆਂ ਪਾ ਕੇ। ਜਿਹੜੇ ਆਪਾਂ ਇੰਨੇ ਕੁ ਖੁਦ ਦੇ ਸੂਟ ਕੀਤੇ ਸੀ, ਕੁਛ ਕੁ ਸੂਟ ਆਪਣੇ ਕੋਲ ਖੁਦ ਦੇ ਤਿਆਰ ਕੀਤੇ ਸੀ, ਕੁਛ ਕੁ ਆਪਾਂ ਸੂਟ ਮੈਰਿਜ ਦੇ ਕੀਤੇ ਸੀ, ਜਿਵੇਂ ਕਿ ਮੈਰਿਜ ਦੇ ਕਰਵਾਏ ਸੀ ਆਪਣੇ ਤੋਂ ਕਲਾਇੰਟ ਨੇ ਵੀ ਉਸ ਤਰ੍ਹਾਂ ਸੂਟ ਹੋਏ, ਕੁਛ ਰਿਸ਼ਤੇਦਾਰਾਂ ਦੇ ਹੋ ਗਏ। ਇਹ ਵਿਸਕੋਸ ਔਰਗੈਂਜ਼ਾ ਦੇ ਸੂਟ ਦੋ ਰੈਡੀ ਕੀਤੇ ਹੈ, ਜਿਵੇਂ ਕਿ ਲਾਈਟ ਲਾਈਟ ਕਲਰ ਦੋਵੇਂ, ਬੇਬੀ ਪਿੰਕ, ਲਾਈਟ ਫਰੋਜੀ ਜਿਹਾ ਕਹਿ ਦਿੰਦੇ ਜਿੰਦਾ। ਤੇ ਇਸ ਤਰ੍ਹਾਂ ਦੇ ਸੂਟ ਜੀ ਆਪਾਂ ਦੋ ਰੈਡੀ ਕੀਤੇ ਹੋਏ, ਇੱਕੋ ਜਿਹੇ, ਵਰਕ ਅਲੱਗ ਅਲੱਗ ਦਾ, ਫੈਬਰਿਕ ਇੱਕੋ ਜਿਹਾ। ਇਹ 'ਤੇ ਆਪਾਂ ਨਿੱਕ ਬਣਾਇਆ ਹੋਇਆ ਘੇਰੇ ਤੇ, ਬਾਜੂ ਤੇ ਬੋਟਮ ਕੀਤੀ ਹੋਈ। ਇਹਦੇ ਨਾਲ ਦੋਵਾਂ ਦੇ ਨਾਲ ਪੌਂਚੇ ਪਲਾਜ਼ੋ ਬਣਾਇਆ ਹੋਇਆ। ਜਿਵੇਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ, ਟੈਬੀ ਦਾ ਸੂਟ ਸੀ, ਇਹ ਟੈਬੀ ਦਾ ਵੀਡੀਓ ਬਣਾਈ ਸੀ। ਇਹ ਪਿੱਕ ਹੈ ਟੈਬੀ ਦੇ ਸੂਟ ਦੀ। ਇਹ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਜੀ। ਆਪਾਂ ਨੇ ਖੁਦ ਦੇ ਸੂਟ ਪਾਏ ਹੋਏ ਆ, ਖੁਦ ਦਾ ਸੂਟ ਵੀ ਆਹ ਵਾਲਾ ਵੀ ਪਾਇਆ ਹੋਇਆ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਬਹੁਤ ਸੋਹਣੇ ਸਾਰੇ ਸੂਟ ਜੀ, ਬਹੁਤ ਸੋਹਣੇ ਰੈਡੀ, ਆਪਾਂ ਨੂੰ ਤਾਂ ਬਹੁਤ ਸੋਹਣੇ ਲੱਗਦੇ ਆ ਜੀ ਤੇ ਬਹੁਤ ਹੀ ਸੋਹਣੇ ਬਣੇ ਹੋਏ ਆ ਜੀ। ਆਪਦੇ ਸੂਟਾਂ ਦੀ ਤਾਂ ਅਲੱਗ ਜਿਹੀ ਪਛਾਣ ਤੇ ਅਲੱਗ ਦੀ ਖੁਸ਼ੀ ਹੁੰਦੀ ਆਪਾਂ ਨੂੰ ਨਾ। ਤੇ ਆਪਾਂ ਜਿਵੇਂ ਸਾਰੇ ਕਲਾਇੰਟ ਦੇ ਸੂਟ ਬਣਾਉਂਦੇ ਹਾਂ, ਮੇਰਾ ਇਹ ਸੁਭਾਅ ਵੀ ਮੈਂ ਕਿਸੇ ਕਲਾਇੰਟ ਦਾ ਸੂਟ ਬਣਾਉਂਗੀ ਨਾ, ਮੈਂ ਮਨ ਲਾ ਕੇ ਬਣਾਉਂਦੀ। ਮੇਰੇ ਆਪਦੇ ਸੂਟ ਦੇ ਵਿੱਚ ਕਮੀ ਨਿਕਲ ਜੇ, ਪਰ ਮੈਂ ਕਿਸੇ ਕਲਾਇੰਟ ਦਾ ਸੂਟ ਨਹੀਂ ਮੈਂ ਕਦੇ। ਆਪਣੇ ਕੋਲ ਜੀ ਸਾਰੇ ਸੂਟ ਜੀ ਬਹੁਤ ਸੋਹਣੇ ਬਣ ਕੇ ਰੈਡੀ ਹੋਏ, ਕੋਈ ਇਸ ਤਰ੍ਹਾਂ ਸੂਟ ਨਹੀਂ ਅਲੱਗ ਜੀ। ਜਿਵੇਂ ਅੱਜ ਕੱਲ੍ਹ ਲੂਜ਼ ਟਰੈਂਡ ਚੱਲ ਰਿਹਾ, ਲੂਜ਼ ਸ਼ਰਟ ਪਾ ਰਹੇ ਆ, ਪਾਕਿਸਤਾਨੀ ਟਾਈਪ ਦੇ ਸੂਟ ਪਾ ਰਹੇ ਆ, ਇਸ ਤਰ੍ਹਾਂ ਦੇ ਸਾਰੇ ਸੂਟ ਹੀ ਆਪਾਂ ਆਪਦੇ ਖੁਦ ਦੇ ਵੀ ਰੈਡੀ ਕੀਤੇ ਸੀ।
ਸਾਰੇ ਸੂਟ
ਹੁਣ ਤੁਸੀਂ ਦੇਖ ਰਹੇ ਹੋ ਵੀਡੀਓ, ਤੇ ਮੈਰਿਜ ਦੀ ਵੀਡੀਓ ਦੇਖੀ ਜੀ ਆਪਾਂ ਤੇ
ਪਾਣੀ ਵੀ ਨਾ ਤੂੰ ਭਰੇ ਉਸਤਾਦ ਮੈਨੂੰ ਆਖਦੇ, ਤੇਰੇ ਫਿਲਮੀ ਯਾਰ ਦਾ ਫਨਾਨ ਮੈਨੂੰ ਆਖਦੇ।
ਉਹ ਜੱਟ ਹੋਇਆ ਸੌਖਾ ਵੇਖ ਕੇ ਔਖੇ ਬੜੇ ਖੇਡਣ ਲੱਗ ਪਏ। ਜੱਟ ਹੋਇਆ ਸੌਖਾ ਵੇਖ ਕੇ ਔਖੇ ਬੜੇ ਖੇਡਣ ਲੱਗ ਪਏ। ਜੱਟ ਹੋਇਆ ਸੌਖਾ ਵੇਖ ਕੇ। ਅੱਖ ਕੁੜੇ ਕਰਕੇ ਖੜਾਈ ਹੁੰਦੀ ਆ, ਨਿੱਤ ਨਵੀਂ ਥਾਂ ਤੇ ਫਸੀ ਪਾਈ ਹੁੰਦੀ ਆ। ਜੱਟ ਨਾਲ ਘੁੰਮਣ ਚ ਵਾਟਾਂ ਵੱਟਦੇ, ਕੋਈ ਸਿਰੇ ਨਾਲ ਬੱਲੀਏ ਲਵਾਈ ਹੁੰਦੀ ਆ। ਕੁੜੇ ਮਿੱਤਰਾਂ ਤੋਂ ਬੋਲਦੀ ਆ ਧੌਣਾ ਗੋਰੀਏ ਨੀ ਗੱਡੀ।
ਬਾਲਾ ਹੀ ਖਤਰਨਾਕ ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਕਿਉਂ ਤੇਰੀ ਤੇਰੀ ਨਗਰੋਂ, ਕੀ ਹੋ ਗਿਆ ਤੈਨੂੰ?
ਬਾਲਾ।